ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿਵੇਂ ਕਿ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸੋ ਅੱਜ ਤੁਹਾਡੇ ਲਈ ਅਸੀਂ ਫਿਰ ਨਵੇਂ ਸੂਟਸ ਲੈ ਕੇ ਆਏ ਹਾਂ। ਇਹ ਸਾਰੇ ਸੂਟਸ ਰਹਿਣਗੇ ਜੀ, ਇਹ ਆਪਣੇ ਰੱਖੜੀ ਸਪੈਸ਼ਲ ਨੇ, ਸਾਰਿਆਂ ਦੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਨੇ। ਸੋ ਸਾਰੀ ਵੀਡੀਓ ਤੁਸੀਂ ਐਂਡ ਤੱਕ ਦੇਖਣੀ ਆ, ਸਾਰੇ ਸੂਟਸ ਬਹੁਤ ਸਪੈਸ਼ਲ ਨੇ। ਤਾਂ ਜਿਵੇਂ ਤੁਹਾਨੂੰ ਆਰਡਰ ਕਰਨ ਦਾ ਪ੍ਰੋਸੈਸ ਆਪਣਾ ਪਤਾ ਹੈ ਕਿ ਤੁਸੀਂ ਸਕਰੀਨ ਤੇ ਜਿਹੜਾ ਨੰਬਰ ਦਿੱਤਾ ਹੈ ਉਹਦੇ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਹੈ, ਤਾਂ ਸਾਰੀਆਂ ਜਿਹੜੀਆਂ ਡਿਟੇਲਸ ਹੈਗੀਆਂ ਨੇ ਅਸੀਂ ਤੁਹਾਨੂੰ ਉਹ ਸਾਰੀਆਂ ਐਕਸਪਲੇਨ ਕਰ ਦਾਂਗੇ। ਸੋ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੇ ਰੱਖੜੀ ਸਪੈਸ਼ਲ ਸੂਟਸ ਦੇ। ਇਹ ਨੇ ਜੀ ਸਾਰੇ ਆਪਣੇ ਸਪੈਸ਼ਲ ਆਫਰ ਵਾਲੇ ਸੂਟਸ। ਸੋ ਇਹ ਹੈਗਾ ਜੀ ਅੱਜ ਦੀ ਵੀਡੀਓ ਦਾ ਫਰਸਟ ਸੂਟ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹਦਾ ਰੰਗ ਹੈਗਾ ਜੀ ਪੀਚ, ਜਾਰਜਟ ਦਾ ਇਹ ਫੈਬਰਿਕ ਹੈਗਾ। ਸੋ ਇਹਦੇ ਉੱਪਰ ਤੁਸੀਂ ਦੇਖੋ ਕਿੰਨੇ ਸੋਹਣੇ ਕਲਰਸ ਲੱਗੇ ਹੋਏ ਨੇ। ਸੋ ਸਾਰਾ ਕੰਮ ਇਹਦਾ ਨੋਟਸ ਦਾ ਹੈਗਾ, ਸਾਰਾ ਨੀਡਲ ਵਰਕ ਹੋਇਆ ਜੀ, ਸਾਰਾ ਹੱਥ ਵਾਲੀ ਸੂਈ ਦਾ ਕੰਮ ਹੈਗਾ। ਸੋ ਇਹਦੇ ਉੱਪਰ ਤੱਕ ਵਰਕ ਜਾ ਰਿਹਾ ਜੀ, ਪੈਨਲ ਬਣੇ ਹੋਏ ਨੇ, ਇਹ ਉੱਪਰ ਆ ਜਾਏਗਾ ਐਦਾਂ, ਤਾਂ ਇਹ ਐਦਾਂ ਜਿਹੜਾ ਕੰਮ ਹੈਗਾ ਇਹ ਘੇਰਾ ਸਾਈਡ ਆਏਗਾ। ਸੋ ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ ਹੈਗਾ ਜੀ ਸੈਕਿੰਡ ਸੂਟ। ਸੋ ਇਹਦਾ ਜਿਹੜਾ ਫੈਬਰਿਕ ਲੱਗਿਆ ਹੋਇਆ ਜੀ ਇਹ ਹੈਗਾ ਜਾਰਜਟ ਕਰੇਪ। ਸੋ ਥੋੜਾ ਸ਼ਾਈਨ ਹੈਗੀ ਹੈ ਇਸ ਫੈਬਰਿਕ ਦੇ ਵਿੱਚ। ਸੋ ਇਹ ਜਿਹੜਾ ਡਿਜ਼ਾਈਨ ਹੈਗਾ ਜੀ ਇਹਦੇ ਵਿੱਚ ਵੀ ਸਾਰਾ ਹੈਂਡ ਵਰਕ ਦਾ ਕੰਮ ਹੋਇਆ। ਇਹ ਸੂਟ ਐਦਾਂ ਜਿਹੜਾ ਹੈਗਾ ਘੇਰੇ ਤੇ ਤਿੰਨ ਫਲਾਵਰਸ ਫਿਰ ਉੱਪਰ ਆ ਗਏ। ਸੋ ਸਾਰੇ ਪੂਰੇ ਫਰੰਟ ਨੂੰ ਕਵਰ ਕਰਦਾ। ਸੋ ਬਹੁਤ ਹੀ ਸੋਹਣਾ ਫੈਬਰਿਕ ਹੈ ਤੇ ਪ੍ਰਾਈਸ ਲਈ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਕਿੱਦਾਂ ਆਰਡਰ ਕਰਨਾ ਹੈ। ਸੋ ਨੰਬਰ ਤੇ ਤੁਸੀਂ ਕੰਟੈਕਟ ਕਰਨਾ ਹੈ। ਤਾਂ ਨੈਕਸਟ ਸੂਟ ਹੈਗਾ ਜੀ, ਇਹਦਾ ਵੀ ਕਲਰ ਪੀਚ ਰਹੇਗਾ। ਸੋ ਇਹਦੇ ਵਿੱਚ ਅਸੀਂ ਬਹੁਤ ਹੀ ਸੋਹਣੇ ਜਿਹੜੇ ਬੁਲੀਅਨ ਨੋਟ ਪਾਏ ਹੋਏ ਨੇ। ਸੋ ਤੁਹਾਨੂੰ ਪਤਾ ਕਿ ਇਹ ਵਾਲਾ ਕੰਮ ਕਰਨ ਤੇ ਕਿੰਨਾ ਟਾਈਮ ਕੰਜ਼ਿਊਮਿੰਗ ਹੈਗਾ ਇਹ ਕੰਮ। ਸੋ ਇਹਦਾ ਵੀ ਬਹੁਤ ਹੀ ਸੋਹਣਾ ਕਲਰ ਹੈ ਜੀ। ਸੋ ਦੁਪੱਟਾ ਜਿਹੜਾ ਹੈਗਾ ਇਹਦੇ ਨਾਲ ਅਸੀਂ ਤੁਹਾਡੀ ਰਿਕੁਆਇਰਮੈਂਟ ਤੇ ਡਾਈ ਕਰਵਾਵਾਂਗੇ। ਤੁਸੀਂ ਸੇਮ ਕਲਰ ਵੀ ਲੈ ਸਕਦੇ ਹੋ ਐਂਡ ਟਾਈ ਐਂਡ ਡਾਈ ਵੀ ਜਿਹੜੀ ਇਹਦੇ ਨਾਲ ਤੁਸੀਂ ਬਣਵਾ ਸਕਦੇ ਹੋ। ਸੋ ਅਸੀਂ ਇਹ ਜਿਹੜੇ ਸੂਟਸ ਨੇ ਇਹਨਾਂ ਨਾਲ ਦੁਪੱਟੇ ਨਹੀਂ ਬਣਾਏ ਜੀ, ਕਿਉਂਕਿ ਅਸੀਂ ਸਾਰੇ ਏਜ ਗਰੁੱਪ ਵਾਲਿਆਂ ਨੂੰ ਦੇਖਦੇ ਇਹ ਸੂਟਸ ਬਣਾਏ ਨੇ। ਸੋ ਸਪੋਜ਼ ਕਰੋ ਕਿ ਕੋਈ ਕਿਸੇ ਨੂੰ ਗਰਲਿਸ਼ ਲੁੱਕ ਚਾਹੀਦੀ ਹੈ ਤਾਂ ਅਸੀਂ ਕੋਈ ਟਾਈ ਐਂਡ ਡਾਈ ਦਾ ਕੋਈ ਡਿਫਰੈਂਟ ਜਿਹਾ ਵੀ ਕਨਸੈਪਟ ਬਣਾ ਸਕਦੇ ਹਾਂ। ਸੋ ਜੇ ਕਿਸੇ ਨੂੰ ਚਾਹੀਦਾ ਕਿ ਸਾਨੂੰ ਸਿੰਪਲ ਸੋਬਰ ਲੁੱਕ ਚਾਹੀਦੀ ਹੈ, ਸੋ ਉਹਦੇ ਲਈ ਆਪਾਂ ਸਿੰਗਲ ਕਲਰ ਕਰਾਂਗੇ ਤੇ ਫੋਰ ਸਾਈਡ ਲੇਸ ਆਏਗੀ। ਨੈਕਸਟ ਸੂਟ ਹੈਗਾ ਜੀ, ਇਹਦਾ ਹੈਗਾ ਜੀ ਲਾਈਟ ਔਰੇਂਜ ਕਲਰ। ਸੋ ਇਹ ਵੀ ਪੂਰਾ ਫਰੰਟ ਇਹਦਾ ਜਿਹੜਾ ਹੈਗਾ ਹੈਵੀ ਸੂਟ ਹੈ। ਸੋ ਇਹਦਾ ਵੀ ਤੁਸੀਂ ਜਿਹੜਾ ਪ੍ਰਾਈਸ ਜਾਣ ਕੇ ਬਹੁਤ ਹੀ ਜ਼ਿਆਦਾ ਹੈਰਾਨ ਹੋਵੋਗੇ। ਸੋ ਉਹਦੇ ਲਈ ਤੁਹਾਨੂੰ WhatsApp message ਕਰਨਾ ਪੈਣਾ। ਸੋ ਹੁਣ ਆਪਾਂ ਪ੍ਰਾਈਸ ਮੈਂਸ਼ਨ ਨਹੀਂ ਕਰਾਂਗੇ। ਸੋ ਇਹਦੇ ਵਿੱਚ ਤੁਸੀਂ ਦੇਖੋ, ਇਹਦੇ ਵਿੱਚ ਵੀ ਸਾਰਾ ਹੱਥ ਵਾਲੀ ਸੂਈ ਦਾ ਕੰਮ ਆ, ਸਾਰਾ ਨੋਟਸ ਆ, ਬਾਕੀ ਸਾਰਾ ਇਹਦੇ ਵਿੱਚ ਜਿਹੜਾ ਕੱਟ ਪਾਈਪਸ ਲੱਗੀਆਂ ਹੋਈਆਂ ਨੇ ਐਂਡ ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਆਪਾਂ ਇਹਦੇ ਸੀਕੁਐਂਸ ਟੱਚ ਵੀ ਦਿੱਤਾ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਹਦੇ ਵਿੱਚ ਹੀ ਵਿੱਚ ਵੀ ਉਸੇ ਟਾਈਪ ਦੁਪੱਟਾ ਨਹੀਂ ਆਪਾਂ ਰੈਡੀ ਕੀਤਾ। ਸੋ ਜਿਹੜਾ ਦੁਪੱਟਾ ਹੈਗਾ ਉਹ ਵੀ ਤੁਹਾਡੀ ਰਿਕੁਆਇਰਮੈਂਟ ਤੇ ਆਪਾਂ ਰੈਡੀ ਕਰਾਂਗੇ।
ਸੋ ਨੈਕਸਟ ਸੂਟ ਦਾ ਕਲਰ ਬਹੁਤ ਪਿਆਰਾ ਜਿਹਾ ਕਲਰ ਹੈਗਾ ਜੀ, ਇਹ ਹੈਗਾ ਬੇਜ ਕਲਰ। ਸੋ ਇਹਦੇ ਵਿੱਚ ਤੁਸੀਂ ਟੈਕਸਚਰ ਦੇਖ ਸਕਦੇ ਹੋ। ਸੋ ਹਲਕਾ ਹਲਕਾ ਟੈਕਸਚਰ ਬਣਿਆ ਹੋਇਆ। ਸੋ ਇਹਦਾ ਫੈਬਰਿਕ ਵੀ ਜਾਰਜਟ ਹੈਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸੋ ਇਹਦੇ ਵਿੱਚ ਵੀ ਇਦਾਂ ਜਿਹੜੇ ਹੈਗੇ ਨੇ, ਇਹ ਸੈਂਟਰ 'ਚ ਵਰਕ ਹੋਇਆ ਹੋਇਆ। ਸੋ ਤਿੰਨ ਫਲਾਰ ਨੇ, ਫਰਸਟ, ਸੈਕਿੰਡ ਐਂਡ ਜਿਹੜਾ ਥਰਡ ਹੈਗਾ, ਸਾਰੇ ਸੂਟ ਨੂੰ ਆਪਾਂ ਸਿੱਪੀ ਨਾਲ ਕਵਰ ਕੀਤਾ ਹੋਇਆ। ਸੋ ਕਲਰਡ ਸਿੱਪੀ ਇਹਦੇ ਵਿੱਚ ਯੂਜ਼ ਹੋਈ ਹੈ। ਸੋ ਇਹਦਾ ਵੀ ਦੁਪੱਟਾ ਤੁਸੀਂ ਸੇਮ ਪਿਛਲੇ ਸੂਟਸ ਵਾਂਗ ਤੁਸੀਂ ਉਦਾਂ ਆਪਣੇ ਅਕੋਰਡਿੰਗਲੀ ਡਾਈ ਕਰਵਾ ਸਕਦੇ ਹੋ। ਸੋ ਇਹਦੇ ਵਿੱਚ ਇੱਕ ਹੋਰ ਬੈਨੀਫਿਟ ਹੈ ਜੀ ਦੁਪੱਟੇ ਦਾ ਕਿ ਦੁਪੱਟਾ ਤੁਸੀਂ ਆਪਣੀ ਪ੍ਰਾਈਸ ਰੇਂਜ ਦੇ ਅਕੋਰਡਿੰਗਲੀ ਲਗਾ ਸਕਦੇ ਆ। ਸੋ ਜਿਹੜਾ ਦੁਪੱਟਾ ਹੈਗਾ, ਦੁਪੱਟੇ ਦਾ ਪ੍ਰਾਈਸ ਤੁਹਾਨੂੰ ਪਤਾ ਦੋ ਸੌ ਪੰਜਾਹ ਤੋਂ ਸਟਾਰਟ ਹੋ ਜਾਂਦਾ। ਸੋ ਪੰਦਰਾਂ ਸੌ, ਦੋ ਹਜ਼ਾਰ ਤੱਕ ਜਿਹੜਾ ਦੁਪੱਟੇ ਦੀ ਹੈਗੀ ਰੇਂਜ ਹੈਗੀ ਆ। ਸੋ ਤੁਸੀਂ ਆਪਦੇ ਅਕੋਰਡਿੰਗਲੀ ਜਿਹੜਾ ਹੈਗਾ ਉਹਦੀ ਰੇਂਜ ਤੁਸੀਂ ਬਣਾ ਸਕਦੇ ਹੋ। ਜਿਹੜੇ ਨੈਕਸਟ ਸੂਟਸ ਹੈਗੇ ਨੇ ਜੀ, ਇਹ ਡਿਜ਼ਾਈਨ ਆਪਾਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ। ਸੋ ਇਹਦੇ ਵਿੱਚ ਫੈਬਰਿਕ ਚੇਂਜ ਹੋਇਆ ਜੀ ਤੇ ਥੋੜਾ ਕਲਰ ਵੀ ਚੇਂਜ ਹੈਗਾ ਥ੍ਰੈਡ ਦਾ। ਸੋ ਇਹਦੇ ਵਿੱਚ ਹੈਗਾ ਜੀ ਜਾਰਜਟ ਹੀ ਲੱਗਿਆ ਹੋਇਆ, ਬਟ ਚੈੱਕ ਬਣਿਆ ਹੋਇਆ ਜੀ ਇਸ ਦੇ ਵਿੱਚ। ਸੋ ਨੈਕਸਟ ਸੂਟ ਹੈਗਾ ਜੀ, ਇਹ ਫੁੱਲੀ ਹੈਵੀ ਸੂਟ ਹੈ। ਸੋ ਇਹ ਚੈੱਕ ਕਾਟਨ ਦੇ ਵਿੱਚ ਹੈ ਜੀ। ਇਹਦੇ ਵਿੱਚ ਪੂਰਾ ਫਰੰਟ ਇਦਾਂ ਹੈਵੀ ਆ ਜਾਏਗਾ, ਸਾਰਾ ਕੰਮ ਨੋਟਸ ਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਕਲੋਜ਼ ਪਿਕਚਰ, ਬਹੁਤ ਹੀ ਪਿਆਰਾ ਜਿਹਾ ਕੰਮ ਆ। ਇਹਦੇ ਵਿੱਚ ਵੀ ਬੁਲੀਅਨ ਫ੍ਰੈਂਚ ਨੋਟ ਜਿਹੜਾ ਕੰਮ ਹੋਇਆ। ਸੋ ਤੁਸੀਂ ਗਰਮੀਆਂ ਦੇ ਕਿਸੇ ਫੰਕਸ਼ਨਲ ਲਈ ਵੀ ਯੂਜ਼ ਕਰ ਸਕਦੇ ਹੋ, ਅਗਰ ਆਪਾਂ ਇਹਦਾ ਦੁਪੱਟਾ ਅੱਛਾ ਕਲਰਫੁਲ ਬਣਾ ਲੈਂਦੇ ਆ। ਸੋ ਇਹ ਸਾਰੇ ਸੂਟਸ ਨੇ ਜੀ, ਬਹੁਤ ਹੀ ਸਪੈਸ਼ਲ ਸੂਟਸ ਨੇ। ਸੋ ਤੁਹਾਨੂੰ ਪਤਾ ਹਲੇ ਰੱਖੜੀ 'ਚ ਥੋੜਾ ਟਾਈਮ ਵੀ ਪਿਆ ਹੈਗਾ। ਸੋ ਤੁਸੀਂ ਜਲਦੀ ਤੋਂ ਜਲਦੀ ਆਪਦਾ ਆਰਡਰ ਜਿਹੜਾ ਹੈਗਾ ਤੁਸੀਂ ਬੁੱਕ ਕਰ ਸਕਦੇ ਹੋ, ਤਾਂ ਜੋ ਉਦੋਂ ਤੱਕ ਤੁਹਾਡਾ ਜਿਹੜਾ ਦੁਪੱਟਾ ਵਗੈਰਾ ਹੈਗਾ ਉਹ ਸਾਰਾ ਅਸੀਂ ਰੈਡੀ ਕਰਕੇ ਤੁਹਾਨੂੰ ਜਿਹੜਾ ਪਾਰਸਲ ਹੈਗਾ ਟਾਈਮ ਸਿਰ ਪਹੁੰਚਾ ਸਕੀਏ। Thank you.